ਔਰ ਤੁਹਾਨੂੰ ਦਿਖਾਵਾਂਗੇ ਅੱਜ ਇੱਕ, ਦੋ, ਤਿੰਨ, ਚਾਰ, ਚਾਰ ਸਟਿੱਕਰ ਲੱਗੇ ਹੋਏ ਨੇ। ਇੱਕ ਬੜਾ ਵੱਡਾ scandal chandigarh ਦੇ ਸਰਕਾਰੀ ਬਾਥਰੂਮਾਂ ਤੋਂ ਚੱਲ ਰਿਹਾ, ਵਾਸ਼ਰੂਮਸ ਤੋਂ ਚੱਲ ਰਿਹਾ, ਆਨਲਾਈਨ ਲੁੱਟਣ ਦਾ, ਆਨਲਾਈਨ fraud ਕਰਨ ਦਾ। ਇਸ ਤੇ ਕੀ ਲਿਖਿਆ? ਗੋਲਡਨ ਮੀਟਿੰਗਸ, अब अपने शहर में हाई प्रोफाइल महिलाओं व लड़कियों से मिलकर कमाएं दस से बारह हजार प्रतिदिन, ਪਾਰਟ ਟਾਈਮ, ਫੁੱਲ ਟਾਈਮ। ਆ ਫੋਨ ਨੰਬਰ ਦਿੱਤਾ ਹੋਇਆ ਤੇ ਉਹ ਸਟਿੱਕਰ ਤੇ ਮੇਰੀ ਨਜ਼ਰ ਪੈਂਦੀ ਹੈ। ਹਾਲਾਂਕਿ ਅੱਜ ਤੁਹਾਨੂੰ ਜੇ ਇੱਕ ਵਾਰ ਫੇਰ ਸਕਰੀਨ 'ਤੇ ਤੁਹਾਨੂੰ ਨਜ਼ਰ ਆ ਰਿਹਾ, ਉਹ ਨੰਬਰ ਫਾੜਿਆ ਹੋਇਆ। ਹਾਲਾਂਕਿ ਜਦੋਂ ਪੱਚੀ ਤਰੀਕ ਦੀ ਸ਼ਾਮ ਮੈਂ ਆਇਆ ਸੀ ਤਾਂ ਨੰਬਰ ਪੂਰਾ ਸੀਗਾ, ਮੇਰੇ ਕੋਲ ਨੰਬਰ ਵੀ ਹੈਗਾ। ਤੇ ਜਿਵੇਂ ਲਿਖਿਆ ਹੁੰਦਾ, ਗੋਲਡਨ ਮੀਟਿੰਗਸ, प्रतिदिन महिलाओं से मिलकर कमाएं दस से बारह हजार ਰੁਪਏ। ਹਰ ਕਿਸੇ ਦੀ ਜਿਹੜੀ ਹੈਗੀ ਇੱਕਦਮ ਲਾਲਸਾ ਜਾਗ ਜੇਗੀ ਕਿ ਯਾਰ, ਜੇ ਇਸ ਤਰ੍ਹਾਂ ਕੋਈ ਪਾਰਟ ਟਾਈਮ, ਫੁੱਲ ਟਾਈਮ ਕਰਕੇ ਕਮਾ ਸਕਦੇ ਆ, ਕੀ ਹੈ। ਮੈਂ ਉਸ ਕੁੜੀ ਨੂੰ ਕਾਲ ਕਰਦਾ ਤੇ ਕਾਲ ਚੱਕਣ ਵਾਲੀ ਕਹਿੰਦੀ, ਮੇਰਾ ਨਾਮ ਅੰਜਲੀ ਸ਼ਰਮਾ ਹੈ, ਗੋਲਡਿੰਗ ਗੋਲਡਨ ਮੀਟਿੰਗਸ ਵੀਹ ਸੌ ਤੇਰਾਂ ਤੋਂ ਕੰਮ ਕਰ ਰਹੀ ਕੰਪਨੀ ਹੈ, ਬੜੀ ਪੁਰਾਣੀ ਕੰਪਨੀ ਹੈ।
हाँ जी मैडम।
हाँ जी रोमी जी, बोलिए।
आपने भेजा नहीं कुछ पेमेंट के लिए स्कैन कोड वगैरह?
आपने, ओ सॉरी सर, वो एक्चुअली मैं रिमाइंडर में डालना भूल गई थी। मैंने सोचा आप खुद से कॉल कर लोगे। आ, तो अभी आप मुझे व्हाट्सएप पर कॉल के चलते हुए हाई का मैसेज करो सर, कॉल डिस्कनेक्ट मत करना प्लीज।
अच्छा जी।
हाँ जी, मैं आपको स्कैनर भेज रही हूँ।
ठीक ठीक है मैडम। ठीक है मैडम, ठीक है जी, ओके।
कॉल के चलते हुए हाई का मैसेज सेंड कीजिए सर।
ਸੈਕਟਰ ਚੁਤਾਲੀ chandigarh ਦੇ ਜਿਹੜੇ ਪਬਲਿਕ ਕਨਵੀਨੀਅੰਸ ਹੈ, ਭਾਵ ਨਗਰ ਨਿਗਮ ਵੱਲੋਂ ਚਲਾਏ ਜਾਂਦੇ ਸਰਕਾਰੀ ਜਿਹੜੇ ਟਾਇਲਟਸ ਨੇ, ਉੱਥੇ ਖੜੇ ਆ ਔਰ ਤੁਹਾਨੂੰ ਦਿਖਾਵਾਂਗੇ ਅੱਜ ਇੱਕ, ਦੋ, ਤਿੰਨ, ਚਾਰ, ਚਾਰ ਸਟਿੱਕਰ ਲੱਗੇ ਹੋਏ ਨੇ। ਇੱਕ ਬੜਾ ਵੱਡਾ scandal chandigarh ਦੇ ਸਰਕਾਰੀ ਬਾਥਰੂਮਾਂ ਤੋਂ ਚੱਲ ਰਿਹਾ, ਆਨਲਾਈਨ ਲੁੱਟਣ ਦਾ, ਆਨਲਾਈਨ fraud ਕਰਨ ਦਾ। ਇੱਕ ਵਾਰ ਕਹੂੰਗਾ ਆਪਣੇ ਕੈਮਰਾਮੈਨ ਨੂੰ ਨੇੜੇ ਆਣਗੇ, ਇਹ ਬਾਥਰੂਮ ਦੇ ਇੱਕ ਵਾਰ ਕਹਾਂਗਾ ਪੌਟ ਵੀ ਤੁਹਾਨੂੰ ਦਿਖਾਣਗੇ। ਵਾਕਈ ਹੀ ਇਹ ਯੂਰਨਲ ਪੌਟ ਹੈ ਸੈਕਟਰ ਚੁਤਾਲੀ chandigarh ਦਾ ਸਰਕਾਰੀ, ਠੀਕ ਹੈ ਜੀ। ਤੇ ਇਹਦੇ 'ਚ ਜੇਕਰ ਆਪਾਂ ਅੱਗੇ ਆ ਕੇ ਪੜ੍ਹੀਏ, ਇਹ ਸਟਿੱਕਰ ਤੁਸੀਂ ਧਿਆਨ ਨਾਲ ਪੜ੍ਹੋ, ਇਸ ਤੇ ਕੀ ਲਿਖਿਆ? ਗੋਲਡਨ ਮੀਟਿੰਗਸ, अब अपने शहर में हाई प्रोफाइल महिलाओं व लड़कियों से मिलकर कमाएं दस से बारह हजार प्रतिदिन, ਪਾਰਟ ਟਾਈਮ, ਫੁੱਲ ਟਾਈਮ। ਆ ਫੋਨ ਨੰਬਰ ਦਿੱਤਾ ਹੋਇਆ ਤੇ ਬਕਾਇਦਾ ਰਜਿਸਟ੍ਰੇਸ਼ਨ ਨੰਬਰ ਵੀ ਹੈ। ਜੇ ਜ਼ੂਮ ਇਨ ਕਰਕੇ ਕੈਮਰਾਮੈਨ ਦਿਖਾ ਸਕੇ ਅੱਗੇ ਜਾ ਕੇ ਥੋੜਾ ਜਿਹਾ, ਉੱਪਰ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਵੀ ਜਿਹੜਾ ਨਜ਼ਰ ਆਉਂਦਾ ਹੈ। ਸੋ ਇਹ ਸਟਿੱਕਰਾਂ ਤੋਂ ਆਨਲਾਈਨ ਲੁੱਟਣ ਦਾ fraud ਚੱਲ ਰਿਹਾ। ਦਿਖਾਉਂਦਾ ਹੀ ਕਹਾਂਗਾ ਕੈਮਰਾਮੈਨ ਨੂੰ, ਆਉਣਗੇ ਉਹ। ਬਿਲਕੁਲ ਇਹ ਵਾਸ਼ਰੂਮ ਦੇ ਅੰਦਰ ਦਾ ਸੀਨ ਹੈ। ਭਾਵ ਤੁਸੀਂ ਦੇਖੋ ਵੀ ਕਿੰਨਾ ਥੋਰੋਲੀ, ਕਿੰਨਾ ਡੀਪਲੀ ਜਿਹੜਾ ਹੈਗਾ ਇਹ ਕੰਮ ਇੱਥੇ ਕੀਤਾ ਜਾ ਰਿਹਾ। ਇੱਕ ਵਾਰ ਫੇਰ ਬਾਹਰ ਤੋਂ ਵੀ ਤੁਹਾਨੂੰ ਇਹ ਚੀਜ਼ ਕਲੀਅਰ ਕਰਾਉਂਦੇ ਆ। ਬਕਾਇਦਾ ਲਿਖਿਆ ਹੋਇਆ ਕਿ ਇਹ ਇਹ ਮੇਲਸ ਲਈ ਹੈ, ਇਹ ਫੀਮੇਲਸ ਲਈ ਹੈ। ਔਰ ਜਿਸ ਤਰ੍ਹਾਂ ਲਿਖਿਆ ਹੈ, renovation of public toilet by Jasmanpreet Singh, councillor, ward number ਬੱਤੀ। ਜਿਹੜਾ chandigarh ਨਗਰ ਨਿਗਮ ਦਾ ਵਾਰਡ ਨੰਬਰ ਬੱਤੀ ਹੈ, ਉਹ ਸੈਕਟਰ ਚੁਤਾਲੀ ਹੈ। ਸੋ ਅਸੀਂ ਦਿਖਾਣਾ ਕੀ ਚਾਹੁੰਦੇ ਹਾਂ ਕਿ ਕਿੰਨਾ ਡੀਪਲੀ ਮਾਈਂਡ ਨਾਲ ਕੰਮ ਜਿਹੜਾ ਹੈਗਾ ON LINE fraud ਕਰਨ ਵਾਲੇ ਕਰ ਰਹੇ ਨੇ। ਅਕਸਰ ਜਦੋਂ ਕਿ ਅਸੀਂ ਵਾਸ਼ਰੂਮ ਜਾਂਦੇ ਹਾਂ, ਇੱਕ ਮੈਂਟਲੀ ਅਟੈਕ ਕਰਨ ਦੀ ਗੱਲ ਹੈ, ਅਸੀਂ ਆਮ ਤੌਰ ਤੇ ਬੜੇ ਸਹਿਜ ਸੁਭਾਅ ਹੋ ਕੇ, ਬੜੇ ਰਿਲੈਕਸ ਹੋ ਕੇ ਪੌਟ ਦੇ ਅੱਗੇ ਖੜ ਜਾਂਦੇ ਹਾਂ, ਯੂਰਨਲ ਪੌਟ ਦੇ ਅੱਗੇ ਆਪਣਾ ਯੂਰਨਲ ਜਿਹੜਾ ਹੈਗਾ ਡਿਸਚਾਰਜ ਕਰਨ ਲਈ। ਸੋ ਇਹ ਖੁਦ ਸਾਡਾ ਜਰਨਲਿਸਟਿਕ ਵਿਊ ਹੈ, ਮੇਰੇ ਖੁਦ ਨਾਲ ਇਹ ਵਾਪਰਿਆ ਇਨਸੀਡੈਂਟ। ਭਾਵ ਕਹੋ ਕਿ ਮੈਂ ਉਹ ਸਟਿੱਕਰ ਪੜ੍ਹ ਕੇ ਉਸ ਦੀ ਤਹਿ ਤੱਕ ਗਿਆ, ਉਹ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ। ਅੱਜ ਅਠਾਈ ਸਤੰਬਰ ਹੈ ਵੀਹ ਸੌ ਚੌਵੀ, ਠੀਕ ਤਿੰਨ ਦਿਨ ਪਹਿਲਾਂ ਪੱਚੀ ਸਤੰਬਰ ਦੀ ਸ਼ਾਮ ਨੂੰ ਮੈਂ ਇਸ ਮਾਰਕੀਟ 'ਚ ਕੁਝ ਸਮਾਨ ਖਰੀਦਣ ਆਉਂਦਾ। ਦੁਕਾਨਦਾਰ ਮੈਨੂੰ ਕਹਿੰਦਾ ਹੈ ਕਿ ਥੋੜਾ ਟਾਈਮ ਲੱਗੇਗਾ ਤਿਆਰੀ ਲਈ। ਮੈਂ ਕਹਿੰਦਾ ਠੀਕ ਹੈ ਜੀ। ਮੈਂ ਉਹਨੂੰ ਪੇਮੈਂਟ ਕਰਕੇ ਇੰਤਜ਼ਾਰ ਕਰਨ ਲੱਗ ਪੈਂਦਾ। ਇਸੇ ਦੌਰਾਨ ਮੈਨੂੰ ਨੈਚੁਰਲ ਕਾਲ ਆਉਂਦੀ ਹੈ ਯੂਰਨਲ ਦੀ। ਮੈਂ ਉਹਨੂੰ ਪਾਸ ਕਰਨ ਲਈ ਇਸ ਵਾਸ਼ਰੂਮ 'ਚ ਆਉਂਦਾ। ਪੌਟ ਤੇ ਜਦੋਂ ਮੈਂ ਯੂਰਨਲ ਪਾਸ ਕਰ ਰਿਹਾ ਸੀ, ਬਿਲਕੁਲ ਹਰ ਬੰਦੇ ਦੀ ਸੁਭਾਵਿਕ ਹੈ, ਜਿਵੇਂ ਮੇਰੀ ਨਜ਼ਰ ਸਾਹਮਣੇ ਲੱਗੇ ਸਟਿੱਕਰ ਤੇ ਪਈ ਹੈ ਤੇ ਉਹ ਸਟਿੱਕਰ ਤੇ ਮੇਰੀ ਵੀ ਨਜ਼ਰ ਪੈਂਦੀ ਹੈ। ਹਾਲਾਂਕਿ ਅੱਜ ਤੁਹਾਨੂੰ ਜੇ ਇੱਕ ਵਾਰ ਫੇਰ ਸਕਰੀਨ 'ਚ ਤੁਹਾਨੂੰ ਨਜ਼ਰ ਆ ਰਿਹਾ, ਉਹ ਨੰਬਰ ਫਾੜਿਆ ਹੋਇਆ। ਹਾਲਾਂਕਿ ਜਦੋਂ ਪੱਚੀ ਤਰੀਕ ਦੀ ਸ਼ਾਮ ਮੈਂ ਆਇਆ ਸੀ ਤਾਂ ਨੰਬਰ ਪੂਰਾ ਸੀਗਾ, ਮੇਰੇ ਕੋਲ ਨੰਬਰ ਵੀ ਹੈਗਾ। ਤੇ ਜਿਵੇਂ ਲਿਖਿਆ ਹੁੰਦਾ, ਗੋਲਡਨ ਮੀਟਿੰਗਸ, ਪ੍ਰਤੀਦਿਨ ਮਹਿਲਾਓਂ ਸੇ ਮਿਲਕਰ ਕਮਾਏਂ ਦਸ ਸੇ ਬਾਰਾਂ ਹਜ਼ਾਰ ਰੁਪਏ। ਹਰ ਕਿਸੇ ਦੀ ਜਿਹੜੀ ਹੈਗੀ ਇੱਕਦਮ ਲਾਲਸਾ ਜਾਗ ਜੇਗੀ ਕਿ ਯਾਰ ਜੇ ਇਸ ਤਰ੍ਹਾਂ ਕੋਈ ਪਾਰਟ ਟਾਈਮ, ਫੁੱਲ ਟਾਈਮ ਕਰਕੇ ਕਮਾ ਸਕਦੇ ਆ, ਕੀ ਹੈ। ਤੇ ਮੈਂ ਵੀ ਸੁਭਾਵਿਕ ਕਾਲ ਲਾ ਲਈ। ਮੈਂ ਕਿਹਾ ਜੀ ਪਤਾ ਕਰੀਏ ਕੋਈ ਆਪਾਂ। ਹਾਲਾਂਕਿ ਮੈਂ ਲੰਮੇ ਸਮੇਂ ਤੋਂ ਪੱਤਰਕਾਰੀ ਕਰ ਰਿਹਾ, ਠੀਕ ਠਾਕ ਅਹੁਦੇ ਤੇ ਬੈਠਾ ਹੋਇਆ, ਠੀਕ ਠਾਕ ਤਨਖਾਹ ਵੀ ਲੈਂਦਾ ਪਿਆ। ਤੇ ਮੈਂ ਜਦੋਂ ਕਾਲ ਕੀਤੀ ਤਾਂ ਫੋਨ ਚੱਕਣ ਵਾਲੀ ਕੁੜੀ ਕਹਿੰਦੀ ਹੈ, ਮੇਰਾ ਨਾਮ ਅੰਜਲੀ ਸ਼ਰਮਾ ਹੈ। ਹਰ ਚੀਜ਼ ਦੀ ਰਿਕਾਰਡਿੰਗ, ਮੈਂ ਪੰਜ ਕੁ ਵਾਰੀ ਉਹਦੇ ਨਾਲ ਕਾਲ ਕੀਤੀ ਹੈ, ਪੱਚੀ ਸਤੰਬਰ ਰਾਤ ਤੋਂ ਲੈ ਕੇ ਛੱਬੀ ਸਤੰਬਰ ਸਵੇਰ ਤੱਕ। ਉਹ ਪਰ ਸਾਰੀਆਂ ਰਿਕਾਰਡਿੰਗਸ ਨੇ ਮੇਰੇ ਕੋਲ। ਇਹ ਸਟਿੱਕਰ ਤਿੰਨ ਦਿਨ ਪਹਿਲਾਂ ਥੋੜੇ ਥੋੜੇ ਫਟੇ ਸੀ, ਹੁਣ ਜ਼ਿਆਦਾ ਫਟ ਗਏ ਨੇ। ਤੇ ਹੁੰਦਾ ਕੀ ਹੈ, ਕਿਉਂਕਿ ਸ਼ੈਤਾਨੀ ਕਰਨ ਵਾਲ ਨੂੰ ਪਤਾ ਹੁੰਦਾ ਸੀ ਸ਼ੈਤਾਨੀ ਕਿੱਥੇ ਜਾ ਕੇ ਕੀਤੀ ਹੋਈ ਹੈ, ਤੇ ਉਹ ਆਪਣੇ ਸਬੂਤ ਮਿਟਾਉਣ ਦੀ ਵੀ ਕੋਸ਼ਿਸ਼ ਕਰਦੇ ਨੇ। ਮੈਨੂੰ ਲੱਗਦਾ ਕਿ ਮੇਰੀ ਜਦੋਂ ਉਸ ਲੜਕੀ ਨਾਲ ਗੱਲਬਾਤ ਹੋ ਗਈ, ਉਸ ਤੋਂ ਬਾਅਦ ਇਹ ਸਬੂਤ ਮਿਟਾਉਣ ਦੀ ਕੋਸ਼ਿਸ਼ ਦਾ ਹੀ ਸਿਲਸਿਲਾ ਸੀਗਾ। ਸੋ ਅਸੀਂ ਉੱਥੇ ਆਉਂਦੇ ਹਾਂ ਵਾਪਸ। ਮੈਂ ਉਸ ਕੁੜੀ ਨੂੰ ਕਾਲ ਕਰਦਾ ਤੇ ਕਾਲ ਚੱਕਣ ਵਾਲੀ ਕਹਿੰਦੀ, ਮੇਰਾ ਨਾਮ ਅੰਜਲੀ ਸ਼ਰਮਾ ਹੈ, ਗੋਲਡਿੰਗ ਗੋਲਡਨ ਮੀਟਿੰਗਸ ਵੀਹ ਸੌ ਤੇਰਾਂ ਤੋਂ ਕੰਮ ਕਰ ਰਹੀ ਇੱਕ ਕੰਪਨੀ ਹੈ, ਬੜੀ ਪੁਰਾਣੀ ਕੰਪਨੀ ਹੈ। ਸਭ ਤੋਂ ਪਹਿਲਾਂ ਜਦੋਂ ਗੋਲਡਨ ਮੀਟਿੰਗ ਲਈ ਫੋਨ ਕੀਤਾ ਜਾਂਦਾ ਹੈ ਤਾਂ ਅੰਜਲੀ ਸ਼ਰਮਾ ਨਾਲ ਕੀ ਗੱਲ ਹੁੰਦੀ ਹੈ, ਸੁਣੋ।
क्या जानकारी चाहिए आपको फिर?
नेम बताइए सर अपना।
मेरा रोमी।
रोमी। एज बोलिए।
हम्म। एज
हाँ जी।
फोर्टी।
हाइट बोलिए।
मेरी छः फीट है,
बॉडी वेट?
एटी के जी, अस्सी किलो।
एटी एटी है ना सर?
हाँ, eight zero.
Okay. If you don't mind sir, body colour medium fair white?
हाँ जी, क्या पूछा?
Body colour medium fair white.
Colour मेरा वाइट है, गोरा हूँ, साफ रंग है। ग्रीन, नेचुरली ग्रीन आइज है मैडम, नेचुरली ग्रीन आइज, कोई को मोह नहीं है, कोई लेंस नहीं है।
Okay sir.
हाँ
Green eyes है ना सर आपकी?
हाँ, naturally green, not with the lenses and all that.
Okay okay sir.
Hmm
Professional sir, job, business, study?
Unemployment ही है मैडम।
ओके ठीक है।
हम्म हम्म
अभी आप रजिस्ट्रेशन फीस कौन से ऑप्शन से पे करेंगे सर? मैं आपको पेटीएम नंबर सेंड कर देती हूँ या फिर कंपनी का जो स्कैनर वो आपको सेंड कर देती हूँ।
हम्म
रजिस्ट्रेशन फीस अभी कितने मिनट्स में पे हो जाएगी?
मैं कम आधे घंटे तक कर सकता हूँ, वो ड्राइव कर रहा था थोड़ा, है ना, आधे घंटे तक।
ठीक है सर, आप मुझे थर्टी मिनट्स तक कॉल कर लीजिएगा। ओके।
अच्छा जी,
हाँ जी।
ठीक है मैडम। तो कब से शुरू हो जाएगी फिर वो आगे प्रोग्राम, मीटिंग वगैरह?
ये सर मीटिंग कल से ले सकते हो आप।
कल से हो जाएगी?
हाँ जी, कल इवनिंग से मीटिंग आपकी भी जो है फाइव पी एम के बाद आप ले सकते हो।
अच्छा,
हाँ जी।
तो जो वो फिर क्लाइंट जो पेमेंट देगा वो आप, आपको देगा, वो आप हमें आगे दोगे, कैसे होगा?
नहीं सर, आपको वहाँ से टोटली कैश मिलता है, कोई के वाई सी यूज़ नहीं करते हैं मैम, और ना ही आपको करनी होती है। टोटली कैश मिलता है ट्वेल्व थाउजेंड, जिसमें से टू थाउजेंड कमीशन आपको कंपनी में पेड करना होता है आफ्टर मीटिंग, और टेन थाउजेंड आपकी खुद की पेमेंट होती है। ओके।
अच्छा, वो आपको ऑनलाइन पे कर सकते हैं वापस, है ना?
हाँ जी, मीटिंग के बाद आपको twenty four hours.
तो मैडम एक सीधी सी बात थी, आपका नाम जान सकता हूँ?
Anjali Sharma sir, registration department से बात कर रही हूँ।
Anjali, सीधी सी बात यह है कि देखिए अनएम्प्लॉयमेंट है, बड़ी दिक्कत में मैं करने जा रहा हूँ, तो कहीं वो धोखा ना हो जाए कि मैं पंद्रह सौ दे दूँ और फ़ोन उठा
सॉरी, ऐसी कोई प्रॉब्लम इशू, देखिए गोल्डन मीटिंग कंपनी की तरफ से आपको फेस नहीं करने पड़ते। यहाँ पर sir nine to five system नहीं है, three sixty five days twenty four hours, आप कभी भी कॉल कर सकते हैं, ओनली फॉर होली दीपावली के फेस्टिवल को छोड़कर।
नहीं, मैं पंद्रह सौ दूँ, फ़ोन उठाना ही बंद हो जाए, फिर क्या होगा?
और आप
वो तो कोई धोखा तो नहीं है?
सॉरी सर, ऐसा कोई नो सर, आपको मैं ये कमिटमेंट कर चुकी हूँ। Okay, hundred and one percent sure है
अच्छा,
जी।
चलो ठीक है, फिर मैं करता हूँ आपको आधे घंटे तक, है ना?
अभी आप ओके सर, तो अगर आप कंफर्म है तो मैं यहाँ से आपका डाटा क्लिक कर दूँ थर्टी मिनट्स के बाद।
हाँ, कोई ना, कर दीजिए। मुझे सिर्फ ये है कि मुझे ये श्योरिटी चाहिए कि कोई चीट नहीं हो रहा आपके साथ, धोखा नहीं हो रहा, मुझे सिर्फ ये श्योरिटी चाहिए।
सॉरी सर, ऐसा कुछ नहीं होगा। बाकायदा आपको रजिस्ट्रेशन फीस पे होने के वन आवर के बाद आपको लाइसेंस कार्ड भी मिल जाता है, ठीक है।
अच्छा जी, तो फिर अ, अ, उसके बाद मतलब जैसे वो आप बता रहे हो मीटिंग कल से शुरू हो जाएंगी, तो आप मुझे बताओगे कहाँ जाना है, कैसे करना है?
हाँ, मैं बताती हूँ, वन मिनट सर। जैसे अभी आपका रजिस्ट्रेशन कार्ड बनता है, ठीक है, फीस पे होने के बाद वन आवर के बाद, उसके बाद कंपनी की तरफ से आपको जो है सीनियर डिपार्टमेंट की तरफ से वेरीफाई कर दिया जाता है, जिसमें आपको मैम का नंबर भी बता दिया जाएगा, ठीक है।
हाँ हाँ हाँ
उनके साथ आप डिस्कशन कर सकते हो कि मीटिंग कब कर रही है, कहाँ पर कर रही है, कितने टाइम की कर रही है। जो भी डिस्कशन करना होता है वो आप लोग अपनी प्राइवेट जो है प्राइवेट डिस्कशन कर सकते हो, ठीक है। उसके बाद जैसे आपकी फर्स्ट मीटिंग क्लियर हो जाती है, आपको वहाँ से अमाउंट मिल जाता है, उसके बाद आप दोनों का रिलेशन वहीं पे ख़त्म हो जाता है, ठीक है।
हाँ।
उसके बाद क्या होता है कि नेक्स्ट मीटिंग आपको जब बुक करवानी होती है तो या तो आप अपने, जैसे आपने इसी नंबर से कॉल किया तो मैं आपका रजिस्ट्रेशन फीस पे होने के बाद यही नंबर रजिस्टर्ड करूंगी, जिससे आप जब भी कॉल करो तो आपके कॉल को फर्स्ट आंसर दिया जाए। उसके बाद क्या होता है कि आपको या फिर कार्ड में I D B code होता है जिसके थ्रू मीटिंग्स बुक होती हैं, तो आप अपना कोड बता सकते हो या रजिस्टर्ड नंबर से कॉल कर सकते हो, ठीक है।
अच्छा। अच्छा जी।
हाँ जी, नेक्स्ट टू नेक्स्ट स्टेप यही रहता है। टर्म्स एंड कंडीशंस यही रहती है। मीटिंग करने के लिए जाते हैं, सिंगल पर्सन जाना होता है, साथ में कोई अदर पर्सन नहीं जाना होना चाहिए, ठीक है।
हम्म
सेकंड ये रहता है कि विदाउट परमिशन आप कोई ड्रिंक यूज़ नहीं करेंगे। थर्ड ये रहता है कि जब भी आप मीटिंग्स अटेंड करने जाते हैं उसमें टाइमिंग कम्प्लीटली नोट होना चाहिए, ट्वेंटी फोर आवर्स के अंदर जो है कंपनी का कमीशन पे होना चाहिए। कंपनी कभी भी कोई खुद से कॉल नहीं करेगी आपको, ठीक है, क्योंकि हमारे क्लाइंट्स की कंडीशन होती है, देखिए उनकी अपनी पर्सनल फैमिलीज होती है जिससे उन्हें इश्यूज आते हैं, ठीक है।
हम्म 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 हम्म
कंपनी की तरफ से कभी कोई कॉल मैसेज नहीं जाता है, ठीक है। और इसमें क्या होता है कि जब आप अगर ए वन मंथ के अंदर एक भी मीटिंग अटेंड नहीं करते हैं तो, तो आपको दूसरे महीने में कॉल करके सर, सेकंड मंथ में आपको कॉल करके और आपका कार्ड यहाँ से रिजेक्ट कर दिया जाता है, ओके।
हम्म, अच्छा, म- महीने में आप चार पांच मीटिंग बता रहे हो?
हाँ जी, फोर टू फाइव मीटिंग्स लेनी होती है, वो आप वन मीटिंग लो या four to five.
ज़्यादा भी दे सकते ज़्यादा भी दे सकते हो?
No sir, sorry sorry, मैं ज़्यादा कि अभी कम्प्लीटली आपको जो है कुछ भी कमिटमेंट नहीं करूँगी, जो चीज़ें वैलिड नहीं है वो मैं आपको नहीं बता सकती।
अच्छा अच्छा अच्छा।
Okay sir.
भरोसा दे सकते हो मुझे? बस है, पंद्रह सौ तो मैं कर दूंगा, पर ये है अभी दिक्कत कोई आई तो।
सॉरी सर, अगर यही क्वेश्चन आप अगर कम्प्लीटली नाइट जो है करते रहिए, नो प्रॉब्लम, बट ये चीज़ें यहाँ पर वैलिड नहीं है, ठीक है। ऐसी कोई इश्यूज या प्रॉब्लम्स आपको फेस करनी ही नहीं पड़ती है सर, ठीक है।
अच्छा। हम्म
और आपको मैं बताना चाहती हूँ कि chandigarh सिटी से वैसे हमारे साथ ten to twelve lakh plus client जो इंडिया डिस्ट्रिक्ट से ज्वाइन है, ऑल इंडिया डिस्ट्रिक्ट से, बट इसमें chandigarh सिटी से सर हमारे साथ सबसे ज़्यादा रिकॉर्ड है, seventy nine thousand plus client जो है ओनली फॉर chandigarh सिटी से ज्वाइन है, ठीक है।
हम्म इतनी तो मैडम पॉपुलेशन नहीं है chandigarh की, तो दस लाख की तो पॉपुलेशन है।
सॉरी सर, मोहाली, खरड़, पटियाला, पंचकुला, मैंने आपको आसपास की लोकेशन जो भी है वो chandigarh के नियर बाई आती है।
अच्छा, अराउंड।
हाँ जी, हाँ जी, अराउंड।
अच्छा अच्छा, तो तो कहीं भी भेजोगे आप फिर, चाहे ये पास पास भी?
नो सर, आपको बताना होगा आपकी जो मीटिंग्स है, जैसे अभी मैं आपकी फाइल आप रजिस्ट्रेशन के बाद बताएंगे कि chandigarh में मीटिंग लेना चाहते हैं, तभी मैंने अभी आपसे कंफर्म नहीं किया है कि आप मीटिंग कहाँ लेंगे, ठीक है।
अच्छा।
ये चीज़ आपको रिमाइंड नहीं है, बट मुझे अभी याद है।
ठीक है। तो रजिस्ट्रेशन फीस पे होने के बाद मैं आपसे कंफर्म करूंगी कि मीटिंग आप chandigarh, मोहाली, खरड़, पंचकूला, पटियाला कहाँ लेना चाहते हैं नियर बाय, ठीक है। तो आपको वो लोकेशन जो भी क्लिक करना चाहते हैं, जीरकपुर वगैरह, तो आप मुझे बता सकते हैं कि मैं आप इस लोकेशन में, उसी के अकॉर्डिंग यहाँ से डाटा अपडेट होता है, तभी इतना टाइम लगता है सर, ठीक है।
अच्छा, उसमें कोई ये तो नहीं कि टर्बन विदाउट टर्बन, वो कोई इशू तो नहीं है?
No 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 sir, ऐसा कोई इश्यूज नहीं है।
अच्छा, चलिए ठीक है मैडम, कर फिर मैं पे करता हूँ थोड़ी देर में।
हाँ जी, Okay sir, thank you.
हाँ, आप भेजो स्कैन वगैरह जो भेजना।
आप मुझे व्हाट्सएप पर अभी कॉल के चलते हुए हाई का मैसेज सेंड कर दीजिएगा, पेमेंट पे करने से टू से थ्री मिनट्स पहले, ठीक है।
ठीक, okay
Thank you.
okay okay okay.
ਫਿਰ ਅੱਧੇ ਘੰਟੇ ਬਾਅਦ ਜਦੋਂ ਉਹਦਾ ਰਿਪਲਾਈ ਨਹੀਂ ਆਉਂਦਾ ਤਾਂ ਕੀ ਉਹ ਕਹਿੰਦੀ ਹੈ, ਇਹ ਵੀ ਸੁਣੋ।
Hello, हाँ जी मैडम, बात हो रही थी ना रात को।
Hello, रोमी बात कर रहे हैं क्या?
हाँ जी मैडम।
रोमी जी, क्या मजाक लगा रखा आपने?
नहीं नहीं, मजाक नहीं मैडम, वो घर आ गया था वो।
पहले तो मुझे ये बताइए आपने। नहीं नहीं नहीं, मेरी बात सुनो पहले। नहीं, पहले आप मेरी बात सुनिए।
हाँ,
थर्टी मिनट्स के बाद आपने, आपको शायद थर्टी फाइव फोर्टी मिनट्स के बाद कॉल किया गया दो बार, किसी और ने कॉल पिक किया, ठीक है, दो बार कॉल किया गया आपको कंपनी की तरफ से, उसके बाद किसी और ने किया, उसके बाद आप बोल रहे हैं कि मैडम अब आपके पास कोई कॉल नहीं आया, तो ये चीजें कैसे हो सकती है सर कि आपका पर्सन
बिल्कुल किया गया, बिल्कुल। मैडम मेरी बात सुनोगे, मेरा फोन घर पे रह गया था, बीवी ने उठा लिया था, उसने मुझे नहीं बताया। बाद में मैंने जब आपको कॉल की तब बीवी ने बताया कि मैंने उठाया था, उनकी कॉल आई थी दो बारी, मैंने डिलीट कर दी वो, मुझे उसने बाद में बताया, फोन घर पर था।
नहीं सर, किसी जेंट्स ने उठाया था सर, किसी जेंट्स ने फोन उठाया था।
नहीं नहीं मैडम, बीवी ने उठाया था, जेंट्स ने नहीं उठाया था। आपको सुनने में शायद डाउट लगा होगा, फीमेल ने उठाया था
ओके ओके, अभी देखिए सर, ये एक लीगल कंपनी है, क्योंकि उसके बाद हम आपकी अपडेटिंग यहाँ से डालते हैं, उसके बाद चार बातें हमें सुनने को मिलती है सर एक्स्ट्रा में, ठीक है, कि विदाउट क्लाइंट्स की परमिशन के हम कैसे,
जी। वो तो मैडम कोई बात, जी जी बताइए।
हाँ, क्लाइंट्स की बिना परमिशन के हम कैसे अपडेटिंग डाल रहे हैं, ठीक है, इसीलिए मैंने आपको पहले ही कंफर्म किया था सर, अगर ज्वाइनिंग लेनी है तो मुझे बताओ।
नहीं तो मैंने मना कब किया आपको मैडम, सीधी बात है।
ओके, तो सर आपने दोबारा फिर आंसर करते तो आप उसके बाद बोल रहे हैं कि मैडम गोल्डन मीटिंग कंपनी से बोल रहे हो, हाँ जी डिटेल्स बताओ।
हम्म
एक बात बताइए, बार बार डिटेल्स चेंज तो नहीं होती ना सर?
नहीं, मुझे ये था कि आपका ये दूसरा नंबर है, क्या कहते हैं, जैसे आपने बताया था कॉल सेंटर है भी शायद कोई और उठाएगा, आप ना पिक करो। मुझे ये था भी कॉल सेंटर में मैडम जब भी कॉल करते हैं हमेशा सेम पर्सन दोबारा नहीं उठाता ना।
सर स्टाफ चेंज होता है टेन थर्टी के बाद। मैं बताती हूँ, एक्चुअली टेन थर्टी के बाद जो है, इसमें क्या होता है, टेन थर्टी के बाद नाइट में स्टाफ चेंज होता है, उसके बाद मॉर्निंग में नाइन ए एम के बाद चेंज होता है, ठीक है।
मैंने तो खैर आपको साढ़े दस से पहले ही किया था। हम्म हम्म जी।
हाँ जी हाँ जी, अपनी डिटेल्स मुझे दोबारा दीजिए सर, अगर ज्वाइनिंग लेनी है तो।
अच्छा लिख लीजिए, नाम लिख लीजिए, नाम तो पता ही है आपको, रोमी जी।
हाँ जी, रोमी, एज बोलिए।
जी फोर्टी।
हाइट?
छः फीट, ये मतलब एक इंच कम है छः फीट से मेरी वो।
आपने शायद एज सर कम नहीं बताई थी आपने मुझे।
नहीं नहीं मैडम, चालीस बताई थी।
Okay okay sorry.
जी जी।
हाइट आपकी सिक्स फीट है। बॉडी वेट बताइए।
अस्सी किलो।
और बॉडी कलर आपका वाइट है ना?
हाँ जी बिल्कुल ठीक ठाक वाइट।
ब्लू आईज ना?
Green madam, natural green, not with lenses, natural green.
Okay.
Ji.
Meeting कहाँ पर लेना चाहते हैं आप?
Chandigarh.
Chandigarh. डे या नाइट?
जो मर्जी मिल जाए, प्रेफर डे करूंगा वैसे।
ओके ठीक है,
जी, नाइट में मिलती है तो कोई इशू नहीं है।
मैं अभी अपडेटिंग कर देती हूँ। रजिस्ट्रेशन फीस अभी कितने मिनट्स में पे हो जाएगी?
अभी मैडम मैं ऑन रोड हूँ, बारिश ड्राइव कर रहा हूँ, बारिश पे है, आधे आधा पौना घंटे तक।
ठीक है सर, आप मुझे थर्टी मिनट्स तक कॉल कर लीजिएगा। टेन फिफ्टीन का टाइम अभी हो चुका है, मैं इलेवन ए एम तक का टाइम डाल रही हूँ, ठीक है?
ठीक है जी, ठीक है।
हाँ जी, ओके।
Okay okay.
ਤੀਸਰੀ ਵਾਰ ਜਦੋਂ ਉਹਨੂੰ ਫੋਨ ਕੀਤਾ ਜਾਂਦਾ ਹੈ ਤਾਂ ਅੰਜਲੀ ਗੁੱਸੇ ਵਿੱਚ ਕਿਵੇਂ ਗੱਲ ਕਰਦੀ ਹੈ, ਤੁਸੀਂ ਆਪ ਹੀ ਸੁਣ ਲਓ।
हेलो,
हेलो।
हाँ जी सर बोलिए।
हाँ जी मैडम, ये नंबर देखा था मैंने, ये अगर जुड़ना हो आप।
रोमी बात कर रहे हैं ना सर? बेवकूफ़ थोड़ा ना है, कंपनी में रिकॉर्ड होता है, वॉइस मेल रिकॉर्ड होता है।
हाँ जी हाँ, हाँ, वही मैं कह रहा हूँ कि आपका कोई रिस्पॉन्स ही नहीं आया फिर।
कॉल क्यों नहीं आया सर? आपके पास दो बार कॉल किया गया है, मजाक लगा रखा है क्या आपने?
उठाया ही नहीं।
ਚੌਥੀ ਵਾਰੀ ਫੇਰ ਆਪਣਾ ਗੁੱਸਾ ਜਾਰੀ ਰੱਖਦੇ ਹੋਏ ਅੰਜਲੀ ਸ਼ਰਮਾ ਅਗਲੇ ਦਿਨ ਕਾਲ ਕਰਨ ਨੂੰ ਕਹਿੰਦੀ ਹੈ।
हाँ जी मैडम बताइए, चलिए वो बा, बात नहीं हो पाई, अब आगे की बात तो बताइए।
हेलो, सुबह दस बजे कॉल करो सर।
आप वो भेज दो जो भेज रहे थे स्कैन कोड।
ਤੇ ਅਖੀਰਲੀ ਪੰਜਵੀਂ ਕਾਲ ਜਿਹੜੀ ਛੱਬੀ ਸਤੰਬਰ ਸਵੇਰੇ ਨੂੰ ਕੀਤੀ ਜਾਂਦੀ ਹੈ, ਉਦੋਂ ਉਹ ਆਪਣਾ ਮਕਸਦ ਆਨਲਾਈਨ ਚਲਦੀ ਫੋਨ ਕਾਲ ਵਿੱਚ ਖਾਤਾ ਖਾਲੀ ਕਰਨ ਦਾ ਕਿਵੇਂ ਪੂਰਾ ਕਰਨ ਲੱਗਦੀ ਹੈ, ਆ ਸੁਣੋ।
हाँ जी मैडम,
हाँ जी रोमी जी बोलिए।
आपने भेजा नहीं कुछ वो पेमेंट के लिए स्कैन कोड वगैरह?
आपने ओ सॉरी सर, वो एक्चुअली मैं रिमाइंडर में डालना भूल गई थी, मैंने सोचा आप खुद से कॉल कर लोगे। आ, तो अभी आप मुझे व्हाट्सएप पर कॉल के चलते हुए हाई का मैसेज करो सर, कॉल डिस्कनेक्ट मत करना प्लीज़।
अच्छा जी, ठीक ठीक है मैडम, ठीक है मैडम, ठीक है जी, ओके।
हाँ जी, मैं आपको स्कैनर भेज रही हूँ। कॉल के चलते हुए हाई का मैसेज सेंड कीजिए सर।
ठीक है मैडम, कर रहा हूँ कर रहा हूँ अभी कर रहा हूँ।
Okay okay.
ਤੇ ਜਿਹੜੇ ਸਾਡੇ ਆਪਣਾ ਕਲਾਇੰਟਸ ਜਿਹੜੇ ਸਾਡੇ ਨਾਲ ਜੁੜਦੇ ਨੇ ਤੇ ਉਹ ਕਸਟਮਰ ਸੈਟੀਸਫੈਕਸ਼ਨ ਸੈਟੀਸਫੈਕਸ਼ਨ ਕਰਾਉਂਦੇ ਨੇ, ਫੀਮੇਲ ਮੇਲ ਦੀ ਕਰਾਉਂਦੀ ਹੈ, ਮੇਲ ਦੀ ਫੀਮੇਲ ਕਰਾਉਂਦੀ ਹੈ। ਤੁਸੀਂ ਸਮਝ ਰਹੇ ਹੋ, ਨੈਚੁਰਲ ਜਿਹੜਾ ਰਿਕੁਆਇਰਮੈਂਟ ਹੈ ਹਿਊਮਨ ਬਾਡੀਜ਼ ਦੀ, ਭਾਵ ਜੇ ਆਮ ਸਾਦੇ ਸ਼ਬਦਾਂ 'ਚ ਕਹਾਂ, ਸੈਕਸ ਮੀਟਿੰਗ ਕਰਾਉਣ ਦਾ ਕੰਮ ਇਹ ਕੰਪਨੀਆਂ ਕਰ ਰਹੀਆਂ। ਤੇ ਕਿਉਰਿਓਸਿਟੀ ਜਦੋਂ ਹੋ ਜਾਏਗੀ, ਉਤਸੁਕਤਾ ਜਦੋਂ ਹੋ ਜਾਏਗੀ, ਹਰ ਬੰਦਾ ਫਸੇਗਾ ਹੀ ਫਸੇਗਾ ਉਹਨਾਂ ਦੇ ਜਾਲ 'ਚ। ਸਾਡਾ ਖੈਰ ਤਜਰਬਾ ਇਦਾਂ ਦਾ, ਸਾਡਾ ਆਲਾ ਦੁਆਲਾ ਇਦਾਂ ਦਾ ਕਿ ਅਸੀਂ ਥੋੜਾ ਅਵੇਅਰ ਰਹਿੰਦੇ ਇਹਨਾਂ ਚੀਜ਼ਾਂ ਤੋਂ। ਮੈਂ ਉਸ ਕੁੜੀ ਨੂੰ ਕਾਲ ਕਰਦਾ, ਉਹ ਸਾਰੀਆਂ ਗੱਲਾਂ ਕਰਦੀ ਹੈ। ਉਹ ਪਹਿਲਾਂ ਗੱਲਾਂ ਕੀ ਕਰਦੀ ਹੈ ਕਿ ਜੀ ਤੁਹਾਨੂੰ ਰੋਜ਼ ਲੇਡੀਜ਼ ਨੂੰ ਮਿਲਣਾ ਪਏਗਾ, ਮਹੀਨੇ 'ਚ ਤੁਹਾਨੂੰ ਪੰਜ ਵਾਰੀ ਭੇਜਾਂਗੇ, ਪੰਜ ਤੋਂ ਜ਼ਿਆਦਾ ਨਹੀਂ ਭੇਜਾਂਗੇ, ਫੁੱਲ ਇੰਜੋਏ ਕਰੋਗੇ, ਇਹ ਕਰੋਗੇ, ਅੱਛਾ ਜੀਓਗੇ, ਖੁੱਲ੍ਹਾ ਕਮਾਓਗੇ। ਕਰਦੇ ਕਰਦੇ ਬੰਦਾ ਅੱਗੇ ਅੱਗੇ ਵਧੀ ਜਾਂਦਾ, ਵਧੀ ਜਾਂਦਾ। ਫਿਰ ਉਹ ਲਾਸਟ ਤੇ ਆਂਦੀ ਹੈ ਜੀ ਕਿ ਤੁਸੀਂ ਮੈਨੂੰ ਆਪਣੇ ਪਾਰਟਿਕੂਲਰ ਦੱਸ ਦਿਓ ਜੇਕਰ ਤੁਸੀਂ ਜੁਆਇਨ ਕਰਨਾ ਸਾਨੂੰ, ਭਾਵ ਤੁਹਾਡਾ ਕੱਦ ਕਿੰਨਾ ਹੈ, ਤੁਹਾਡਾ ਭਾਰ ਕਿੰਨਾ ਹੈ, ਤੁਹਾਡਾ ਰੰਗ ਕਿਹੋ ਜਿਹਾ ਹੈ, ਤੁਹਾਡਾ ਨਾਂ ਕੀ ਹੈ, ਤੁਹਾਡੀ ਉਮਰ ਕੀ ਹੈ। ਉਹ ਸਾਰੀ ਇੱਕ ਤਰ੍ਹਾਂ ਦੀ ਪਰਸਨਲ ਇਨਫੋਰਮੇਸ਼ਨ ਨਾਲ ਲੈ ਕੇ ਫਿਰ ਕੀ ਕਹਿੰਦੀ ਹੈ ਜੀ, ਤੁਹਾਡੀ ਮੈਂ I D ਬਣਾਤੀ ਹੈ, I D ਤੁਹਾਡੀ ਬਣਾਤੀ ਹੈ ਤੇ ਤੁਸੀਂ ਸਾਡੇ ਹੁਣ ਸਰਟੀਫਾਈਡ ਆਪਣਾ ਕੰਪਨੀ ਦੇ ਤੁਹਾਡੇ ਬਣ ਗਏ ਹੋ ਤੁਸੀਂ ਸਾਡੇ ਮੈਂਬਰ, ਤੇ ਸਿਰਫ ਤੁਸੀਂ ਪੰਦਰਾਂ ਸੌ ਰੁਪਇਆ ਪੇ ਕਰੋ, ਡੇਢ ਹਜ਼ਾਰ ਰੁਪਏ ਪੇ ਕਰੋ ਤੇ ਤੁਹਾਡੀ I D activate. ਤੇ ਤੁਸੀਂ ਅੱਜ ਕਰਦੇ ਹੋ ਤਾਂ ਤੁਹਾਡੀ ਕੱਲ੍ਹ ਤੋਂ ਮੀਟਿੰਗ। ਜਿਵੇਂ ਮੈਨੂੰ ਇਹ ਕਿਹਾ ਗਿਆ ਕਿ ਪੱਚੀ ਸਤੰਬਰ ਦੀ ਸ਼ਾਮ ਨੂੰ ਮੇਰੀ ਕਾਲ ਹੋ ਰਹੀ ਹੈ, ਕਹਿੰਦੀ ਤੁਸੀਂ ਪੰਦਰਾਂ ਸੌ ਪੇ ਕਰੋ, ਛੱਬੀ ਨੂੰ ਸਵੇਰੇ ਤੁਹਾਡਾ ਕੰਮ ਸ਼ੁਰੂ ਹੈ, ਤੁਹਾਨੂੰ ਕਲਾਇੰਟ ਦੇ ਦਾਂਗੇ ਅਸੀਂ, ਤੁਸੀਂ ਲੇਡੀ ਤੁਹਾਨੂੰ ਕਾਲ ਕਰੇਗੀ, ਤੁਸੀਂ ਜਾਣਾ, ਜੋ ਆਪਣੀ ਫਿਜ਼ੀ ਦੀ ਡਿਊਟੀ ਪੂਰੀ ਕਰਨੀ ਹੈ, ਫਿਜ਼ੀਕਲ ਐਕਟੀਵਿਟੀ ਦੀ ਮੀਟਿੰਗ ਕਰਨੀ ਹੈ ਉਹਨਾਂ ਨਾਲ, ਤੇ ਪੈਸੇ ਲੈ ਕੇ ਆ ਜਾਓ ਬਾਰਾਂ ਹਜ਼ਾਰ। ਤੇ ਉਹ ਬਾਰਾਂ ਹਜ਼ਾਰ ਚੋਂ ਦੋ ਹਜ਼ਾਰ ਸਾਨੂੰ ਦੇਣੇ ਆ ਤੁਸੀਂ, ਦਸ ਹਜ਼ਾਰ ਤੁਹਾਡੇ, ਤੇ ਇੱਦਾਂ ਤੁਹਾਡੀਆਂ ਮਹੀਨੇ ਦੀਆਂ ਪੰਜ ਮੀਟਿੰਗਾਂ। ਭਾਵ ਬੰਦਾ ਕਹਿੰਦਾ ਯਾਰ, ਹਰ ਬੰਦਾ ਸੋਚ ਲੈਂਦਾ ਯਾਰ ਪੰਜ ਮੀਟਿੰਗਾਂ ਪੰਜਾਹ ਹਜ਼ਾਰ ਰੁਪਇਆ, ਨਾਲੇ ਇੰਜੋਏ, ਨਾਲੇ ਪੁੱਲ, ਨਾਲੇ ਫਲੀਆਂ, ਪੈਸਾ ਵੀ ਆ ਜਾਊਗਾ। ਬੰਦਾ ਸੁਭਾਵਿਕ ਆ ਉਹ ਪੰਦਰਾਂ ਪੰਦਰਾਂ ਸੌ ਲੁਟਾ ਵੀ ਬੈਠਦਾ। ਮੈਨੂੰ ਅੰਜਲੀ ਨੇ ਪੁੱਛਿਆ, ਕਹਿੰਦੀ ਕਿੰਨੀ ਦੇਰ 'ਚ ਪੇ ਕਰ ਸਕਦੇ ਹੋ? ਮੈਂ ਕਿਹਾ ਜੀ ਮੈਂ ਅੱਧੇ ਘੰਟੇ 'ਚ ਕਰ ਦਿੰਦਾ, ਮੈਂ ਡਰਾਈਵ ਕਰ ਰਿਹਾ। ਕਹਿੰਦੀ ਠੀਕ ਹੈ ਜੀ। ਕਹਿੰਦੀ ਅੱਧੇ ਘੰਟੇ ਬਾਅਦ, ਕਹਿੰਦੀ ਆ ਇਸੇ ਨੰਬਰ 'ਤੇ ਮੈਨੂੰ ਤੁਸੀਂ ਹਾਈ ਦਾ ਮੈਸੇਜ ਭੇਜੋ, ਤੁਹਾਨੂੰ ਮੈਂ ਆਪਣਾ ਇੱਕ ਰਿਪਲਾਈ ਦਿੰਦੀ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਕੈਨ ਕੋਡ ਭੇਜ ਦਾਂਗੀ, ਤੁਸੀਂ ਉਸ 'ਤੇ ਪੈਸੇ ਪਾ ਦਿਓ। ਮੈਂ ਕਿਹਾ ਜੀ ਠੀਕ ਹੈ, ਮੈਂ ਪਾ ਦਾਂਗਾ। ਇਨ ਬਿਟਵੀਨ ਕੀ ਹੁੰਦਾ ਕਿ ਮੈਂ ਘਰ ਪਹੁੰਚ ਜਾਂਦਾ, ਘਰ ਮੈਂ ਫੋਨ ਰੱਖਦਾ ਆਪਣੇ, ਬਿਲਕੁਲ ਟਰੂ ਸਟੋਰੀ ਹੈ, ਇਹਦੇ 'ਚ ਕੁਝ ਵੀ ਝੂਠ ਨਹੀਂ ਹੈ। ਫੋਨ ਰੱਖ ਕੇ ਉਹ ਵਾਈਫ ਮੈਨੂੰ ਕਹਿੰਦੀ ਹੈ ਮਾਰਕੀਟ ਤੋਂ ਸਮਾਨ ਲਿਆਓ, ਮੈਂ ਸਮਾਨ ਲੈਣ ਚਲਾ ਜਾਂਦਾ। ਮੇਰਾ ਘਰੇ ਫੋਨ ਵੱਜਦਾ, ਉਹ ਦੋ ਵਾਰੀ ਕਾਲ ਕਰਦੀ ਹੈ ਅੰਜਲੀ, ਉਹ ਫੀਮੇਲ ਆਵਾਜ਼ ਸੁਣ ਕੇ ਫੋਨ ਕੱਟ ਦਿੰਦੀ ਹੈ। ਮੈਂ ਫਿਰ ਉਹਨੂੰ ਵਾਪਸ ਆ ਕੇ ਕਾਲ ਕਰਦਾ, ਮੈਂ ਕਿਹਾ ਮੈਡਮ ਤੁਹਾਡੀ ਕਾਲ ਨਹੀਂ ਆਈ। ਕਹਿੰਦੀ ਮੈਂ ਦੋ ਵਾਰ ਕਾਲ ਕੀਤੀ, ਫੋਨ ਕਿਸੇ ਹੋਰ ਨੇ ਚੱਕਿਆ, ਤੁਸੀਂ ਗੱਲ ਨਹੀਂ ਕੀਤੀ, ਤੁਸੀਂ ਬੇਵਕੂਫ ਬਣਾਇਆ ਮੇਰਾ, ਇਹ ਉਹ, ਔਖੀ ਹੁੰਦੀ ਹੈ। ਮੈਂ ਕਿਹਾ ਨਹੀਂ ਮੈਡਮ, ਫੋਨ ਘਰੇ ਰੱਖ ਕੇ ਮੈਂ ਬਾਜ਼ਾਰ ਚਲਾ ਗਿਆ ਸੀਗਾ ਤੇ ਹੁਣ ਮੈਂ ਆ ਕੇ ਦੇਖਿਆ ਵੀ ਅੱਧੇ ਘੰਟੇ 'ਚ ਤੁਹਾਡਾ ਕੋਈ ਮੈਨੂੰ ਸਕੈਨ ਕੋਡ ਨਹੀਂ ਆਇਆ ਤੇ ਆਪਣਾ ਇਸ ਕਰਕੇ ਮੈਂ ਤੁਹਾਨੂੰ ਕਾਲ ਕੀਤੀ। ਉਹ ਥੋੜਾ ਗੁੱਸਾ ਜ਼ਾਹਿਰ ਕਰਦੇ ਹੋਏ ਕਹਿੰਦੀ ਹੈ ਸਵੇਰੇ ਕਾਲ ਕਰਿਓ ਮੈਨੂੰ, ਦਸ ਵਜੇ ਕਰਿਓ। ਮੈਂ ਕਿਹਾ ਠੀਕ ਹੈ ਜੀ। ਮੈਂ ਛੱਬੀ ਨੂੰ ਸਵੇਰੇ ਦਸ ਵਜੇ ਫੋਨ ਲਾਉਂਦਾ ਤੇ ਮੈਂ ਕਿਹਾ ਮੈਡਮ ਕੋਈ ਭੇਜਿਆ ਨਹੀਂ ਸਕੈਨ ਕੋਡ? ਤੇ ਉਹ ਕਹਿੰਦੀ ਉਹ ਮੇਰੇ ਦਿਮਾਗ ਚੋਂ ਨਿਕਲ ਗਿਆ। ਉਹ ਕਹਿੰਦੀ ਤੁਸੀਂ ਆਪਣੀ ਪਰਸਨਲ ਇਨਫੋਰਮੇਸ਼ਨ ਦੁਬਾਰਾ ਸ਼ੇਅਰ ਕਰੋ। ਮੈਂ ਕਿਹਾ ਮੈਡਮ ਰਾਤੀ ਤਾਂ ਕੀਤੀ ਹੈ ਹਲੇ, ਉਹ ਬਹੁਤ ਜ਼ਿਆਦਾ ਦੇਰ ਨਹੀਂ ਹੋਈ। ਕਹਿੰਦੀ ਨਹੀਂ ਉਹ ਸਾਰੀ ਮੈਂ ਡਿਲੀਟ ਮਾਰਤੀ ਸੀਗੀ ਤੇ ਦੁਬਾਰਾ ਸ਼ੇਅਰ ਕਰੋ। ਮੈਂ ਦੁਬਾਰਾ ਨੂੰ ਆਪਣੀ ਪਰਸਨਲ ਇਨਫੋਰਮੇਸ਼ਨ ਸ਼ੇਅਰ ਕਰ ਦਿੰਦਾ ਜੀ।
ਇਹ ਸਭ ਵਰਬਲੀ ਮੂੰਹ ਨਾਲ ਗੱਲਬਾਤ ਹੋ ਰਹੀ ਹੈ, ਕੋਈ ਇਹਨੇ ਡਾਕੂਮੈਂਟ ਨਹੀਂ ਮੰਗੇ, ਕੁਝ ਨਹੀਂ ਮੰਗਿਆ ਮੇਰੇ ਤੋਂ ਵੀ ਤੁਹਾਡਾ ਕੱਦ ਕਿੰਨਾ, ਉਹੀ ਰੰਗ ਕਿਹੋ ਜਿਹਾ ਤੁਹਾਡਾ, ਇਸ ਤਰ੍ਹਾਂ ਦੇ ਮਤਲਬ ਆਪਾਂ ਕਹੀਏ ਥੋੜਾ ਕਿਉਰਿਓਸਿਟੀ ਵਾਲੇ ਹੈ ਨਾ ਜਿਹੜੇ ਹੈਗੀ ਉਹ ਪਾਰਟਿਕੂਲਰ ਨੋਟ ਕਰਦੀ ਆ ਸਾਰੇ। ਮੈਂ ਕਰਾਈ ਜਾਂਦਾ ਜੀ, ਕਰਦੇ ਕਰਦੇ ਫਿਰ ਮੈਂ ਕਿਹਾ ਮੈਡਮ ਜੀ ਹੁਣ ਪੈਸੇ ਤੁਹਾਨੂੰ ਪੇ ਕਰਾਂ ਤੇ ਕਦੋਂ ਮੈਨੂੰ ਤੁਸੀਂ ਸਰਵਿਸ ਦਵਾਓਗੇ, ਕੰਮ ਦਵਾਓਗੇ? ਕਹਿੰਦੀ ਬਸ ਨਾਲ ਦੇ ਨਾਲ ਹੀ ਤੁਹਾਡੀ ਹੋ ਜਾਏਗੀ ਮੀਟਿੰਗ, chandigarh 'ਚ ਲੈਣੀ ਹੈ ਤੁਸੀਂ ਮੀਟਿੰਗ, ਬਾਹਰ ਲੈਣੀ ਹੈ chandigarh ਤੋਂ, ਦਿਨੇ ਲੈਣੀ ਹੈ, ਰਾਤ ਲੈਣੀ ਹੈ, ਹੋਟਲ 'ਚ ਲੈਣੀ ਹੈ, ਘਰ 'ਚ ਲੈਣੀ ਹੈ, ਇੱਦਾਂ ਦੇ ਸਵਾਲ ਕਰ ਪੈਂਦੇ ਆ। ਮੈਂ ਹਰੇਕ ਦਾ ਆਨਸਰ ਕਰੀ ਜਾਂਦਾ। ਫਿਰ ਜਦੋਂ ਗੱਲ ਆ ਜਾਂਦੀ ਸਕੈਨ ਕੋਡ ਭੇਜਣ ਦੀ, ਉਹ ਕੁੜੀ ਜਦੋਂ ਮੈਨੂੰ ਸਕੈਨ ਕੋਡ ਭੇਜਣ ਨੂੰ ਕਹਿੰਦੀ ਹੈ, ਬੜੀ ਜ਼ੋਰ ਕਿਸ ਗੱਲ ਤੇ ਦਿੰਦੀ ਹੈ, ਉਹ ਕਹਿੰਦੀ ਹੈ ਆਪਣਾ ਕਿ ਇੱਕ ਗੱਲ ਯਾਦ ਰੱਖਣਾ, ਮੈਂ ਆਪਣਾ ਨਾਮ ਉਹਨੂੰ ਰੋਮੀ ਦੱਸਦਾ, ਬਾਕੀ ਸਭ ਕੁਝ ਪਾਰਟਿਕੂਲਰ ਮੈਂ ਜਿਹੜੇ ਹੈਗੇ ਦੱਸਦਾ, ਨਾਮ ਰੋਮੀ ਦੱਸਦਾ। ਰੋਮੀ ਤੁਸੀਂ ਆਪਣਾ ਕਾਲ ਚਲਦੇ ਚਲਦੇ ਕਾਲ ਡਿਸਕਨੈਕਟ ਨਹੀਂ ਕਰਨੀ, ਕਾਲ ਡਿਸਕਨੈਕਟ ਨਹੀਂ ਨਹੀਂ ਕਰਨੀ, ਫੋਨ ਨਹੀਂ ਕੱਟਣਾ, ਬੜਾ ਜ਼ੋਰ ਦਿੰਦੀ ਹੈ ਇਸ ਤੇ। ਹਿੰਦੀ 'ਚ ਗੱਲ ਕਰਦੀ ਹੈ ਕੁੜੀ ਉਹ, ਪਰ ਚਲਦੇ ਚਲਦੇ ਮੈਨੂੰ ਹਾਈ ਦਾ ਮੈਸੇਜ ਭੇਜੋ, ਚਲਦੇ ਚਲਦੇ ਹਾਈ ਦਾ ਭੇਜੋ। ਤੇ ਜਦੇ ਮੇਰਾ ਮੱਥਾ ਠਣਕ ਜਾਂਦਾ ਬਈ ਯਾਰ ਇਹ ਤਾਂ ਸਿੱਧਾ ਲੁੱਟਣ ਦੀ ਕੋਸ਼ਿਸ਼ ਹੈ, ਕਿਉਂਕਿ ਸਭ ਸਮਾਰਟਫੋਨ ਯੂਜ਼ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਰੋਜ਼ ਆਪਾਂ ਦੇਖਦੇ ਸੁਣਦੇ ਹਾਂ, ਅਖਬਾਰਾਂ ਚੈਨਲ ਤੇ ਖਬਰਾਂ ਆਉਂਦੀਆਂ ਨੇ ਕਿ ਬੰਦਾ ਫੋਨ ਤੇ ਗੱਲ ਕਰ ਰਿਹਾ ਸੀ, ਫੋਨ ਤੇ ਹੀ ਉਹਨੇ ਆਪਣਾ ਮੈਸੇਜ ਭੇਜਿਆ ਤੇ ਉਹਦਾ ਖਾਤਾ ਖਾਲੀ ਹੋ ਗਿਆ। ਐਵੇਂ ਮੇਰਾ ਮੱਥਾ ਠਣਕਦਾ, ਮੈਂ ਤੁਰੰਤ ਫੋਨ ਨੂੰ ਕੱਟ ਕਰ ਦਿੰਦਾ। ਤੁਸੀਂ ਇਹ ਦੇਖੋ ਬਈ ਛੱਬੀ ਨੂੰ ਮੇਰੀ ਉਹਦੇ ਨਾਲ ਤਿੰਨ, ਪੱਚੀ ਦੀ ਸ਼ਾਮ ਨੂੰ ਤਿੰਨ ਵਾਰੀ ਗੱਲ ਹੁੰਦੀ ਹੈ ਤੇ ਉਸ ਤੋਂ ਬਾਅਦ ਛੱਬੀ ਨੂੰ ਦੋ ਵਾਰੀ ਹੁੰਦੀ ਹੈ। ਭਾਵ ਦੇਖੋ ਕਿ ਬੰਦੇ ਨੂੰ ਮੈਂ ਕਹਾਂ ਬਈ ਆਮ ਸ਼ਬਦਾਂ 'ਚ ਵੀ ਕਾਮ ਉਤੇਜਨਾ ਵੱਲ ਲਿਜਾ ਕੇ ਉਹਦੇ ਦਿਮਾਗ 'ਚ ਗੱਲਾਂ ਪਾ ਕੇ ਤੇ ਪੈਸੇ ਕਿਸ ਤਰ੍ਹਾਂ ਕਢਾਏ ਜਾ ਰਹੇ ਨੇ। ਜਦੋਂ ਹੀ ਤੁਸੀਂ ਆਨਲਾਈਨ ਨੂੰ ਫੋਨ ਚਲਦੇ ਚਲਦੇ ਕੁਛ ਵੀ ਮੈਸੇਜ ਭੇਜ ਤਿਆ, ਤੁਹਾਨੂੰ ਸਕੈਨ ਕੋਡ ਤਾਂ ਨਹੀਂ ਆਉਣਾ, ਪਰ ਤੁਹਾਡਾ ਖਾਤਾ ਜ਼ਰੂਰ ਖਾਲੀ ਹੋ ਜਾਏਗਾ। ਆਮ ਤੌਰ ਤੇ ਬੰਦਾ ਕਹਿੰਦਾ ਪੰਦਰਾਂ ਸੌ ਰੁਪਈਏ ਹੀ ਹੈ ਯਾਰ, ਕਿੱਡੀ ਕੁ ਵੱਡੀ ਰਕਮ ਹੈ, ਕੋਈ ਨਾ ਛੱਡ, ਮੈਂ ਪੁਲਿਸ ਕੋਲ ਵੀ ਕੀ ਜਾਵਾਂ। ਪਰ ਇਹ ਦੇਖੋ ਵੀ ਤੁਹਾਡੇ ਪੰਦਰਾਂ ਪੰਦਰਾਂ ਸੌ ਵਰਗੇ ਜਿਹੜਾ ਹੈਗੇ ਤੇ ਸ਼ਿਕਾਰ ਬਣ ਰਹੇ ਹੋਣ, ਇੱਕ ਦਿਨ 'ਚ ਜੇ ਵੀਹ ਤੀਹ ਵੀ ਸ਼ਿਕਾਰ ਬਣ ਜਾਂਦੇ ਆ ਉਹਦੇ, ਆਨਲਾਈਨ ਪੈਸਾ ਜਾਣਾ ਤਾਂ ਉਹ ਤਾਂ ਚੋਖੀ ਕਮਾਈ ਕਰ ਰਹੀ ਹੈ ਤੇ ਲੋਕਾਂ ਨੂੰ ਕਿੱਦਾਂ ਲੁੱਟ ਵੀ ਰਹੀ ਹੈ। ਔਰ ਦੋ ਚਾਰ ਗੱਲਾਂ ਹੋਰ ਤੁਹਾਨੂੰ ਦੱਸਾਂ, ਤੁਸੀਂ ਅਵੇਅਰ ਕਰਨ ਦੀ ਗੱਲ ਹੈ, ਸਿਰਫ ਕੁਛ ਨਹੀਂ ਹੈ ਸਾਡੇ ਇਸ ਵੀਡੀਓ ਦਾ ਮਕਸਦ, ਤੁਹਾਨੂੰ ਅਵੇਅਰ ਕਰਨਾ ਹੈ, ਸਿਕਿਉਰ ਕਰਨਾ ਹੈ, ਜਾਗਰੂਕ ਕਰਨਾ ਹੈ। ਕਹਿੰਦੀ ਜੀ ਸਾਡੀ ਵੀਹ ਸੌ ਤੇਰਾਂ ਦੀ ਕੰਪਨੀ ਹੈ, ਰਜਿਸਟਰਡ ਕੰਪਨੀ ਹੈ। ਹੁਣ ਨੰਬਰ ਵੀ ਉਹ ਚੈੱਕ ਕਰਨਾ ਚਾਹੀਦਾ ਪੁਲਿਸ ਨੂੰ ਕਿ ਵਾਕਈ ਰਜਿਸਟ੍ਰੇਸ਼ਨ ਨੰਬਰ ਫੇਕ ਹੈ, ਓਰੀਜਨਲ ਹੈ। ਕਹਿੰਦੀ ਵੈਸਟ ਬੰਗਾਲ ਸਾਡਾ ਹੈੱਡ ਆਫਿਸ ਹੈ ਤੇ ਆਪਣਾ ਗੁੜਗਾਉਂ ਦੇ ਵਿੱਚ ਇੱਕ ਸਾਡਾ ਹੈੱਡ ਆਫਿਸ ਹੈ ਜੋ ਨਾਰਥ ਸਾਰਾ ਆਪਰੇਟ ਕਰਦਾ ਹੈ, ਸਾਡਾ ਕਾਲ ਸੈਂਟਰ ਚੌਵੀ ਘੰਟੇ ਚੱਲਦਾ ਹੈ। ਫਿਰ ਵੀ ਮੇਰਾ ਮੱਥਾ ਟਣਕ ਗਿਆ। ਮੈਂ ਕਿਹਾ ਜੀ ਮੈਂ ਤੁਸੀਂ ਕਹਿ ਰਹੇ ਹੋ ਤੁਹਾਡਾ ਕਾਲ ਸੈਂਟਰ ਦਾ ਨੰਬਰ ਹੈ, ਪੰਜ ਵਾਰੀ ਮੈਂ ਤੁਹਾਨੂੰ ਕਾਲ ਕੀਤੀ ਹੈ, ਪੰਜੋਂ ਵਾਰ ਜੇਕਰ ਐਕਚੁਅਲ ਕਾਲ ਸੈਂਟਰ ਹੋਵੇ ਤਾਂ ਇੱਕੋ ਬੰਦਾ ਬਾਰ-ਬਾਰ ਫੋਨ ਨਹੀਂ ਚੱਕਦਾ, ਅੱਗੇ ਅੱਗੇ ਜਾਂਦਾ ਰਹਿੰਦਾ ਨੰਬਰ, ਕਾਲ ਡਿਊਟੀਆਂ ਬਦਲ ਰਹਿੰਦੀਆਂ। ਮੈਂ ਕਿਹਾ ਜੀ ਤੁਹਾਡਾ ਡਿਊਟੀ ਵੀ ਨਹੀਂ ਬਦਲ ਰਹੀ, ਜੇ ਸਵੇਰੇ ਕਰੋ ਤਾਂ ਵੀ ਤੁਸੀਂ ਹੋ, ਸ਼ਾਮ ਨੂੰ ਕਰੋ ਤਾਂ ਵੀ ਤੁਸੀਂ ਹੋ, ਰਾਤ ਨੂੰ ਕਰੋ ਤਾਂ ਵੀ ਤੁਸੀਂ ਹੋ। ਕਹਿੰਦੀ ਮੇਰੀ ਨਾ ਸਾਢੇ ਦਸ ਤੋਂ ਬਾਅਦ ਸਾਡਾ ਸਟਾਫ ਚੇਂਜ ਆਉਂਦਾ। ਮੈਂ ਕਿਹਾ ਚਲੋ ਇਹ ਵੀ ਠੀਕ ਹੈ ਜੀ, ਪਰ ਮੈਂ ਕਿਹਾ ਕਾਲ ਚੇਂਜ ਤਾਂ ਹੋਣੀ ਚਾਹੀਦੀ ਹੈ ਨਾ ਚੱਕਣ ਵਾਲਾ। ਸੋ ਇਹ ਦੇਖੋ ਵੀ, ਔਰ ਵਿੱਚ ਵਿੱਚ ਜਦੋਂ ਜਦੋਂ ਉਹਦੀ ਮੇਰੀ ਗੱਲ ਚੱਲ ਰਹੀ ਸੀਗੀ ਤਾਂ ਵਿੱਚ ਵਿੱਚ ਬੱਚੇ ਦੇ ਕਿਸੇ ਰੋਣ ਦੀ ਆਵਾਜ਼ ਵੀ ਆ ਰਹੀ ਸੀ, ਗੱਲਾਂ ਕਰਨ ਦੀ, ਭਾਵ ਇੰਡੀਕੇਸ਼ਨ ਸੀ ਕਿ ਸ਼ਾਇਦ ਕੋਈ ਲੇਡੀ ਘਰੋਂ ਹੀ ਬੈਠੀ ਸਿਰਫ ਇੱਕ ਸਮਾਰਟ ਥਿੰਕਿੰਗ ਨਾਲ, not hard work, it's just a smart work, smart work ਨਾਲ ਜਿਹੜਾ ਉਹ ਇਦਾਂ ਬੇਵਕੂਫ ਬਣਾ ਰਹੀ ਹੈ। ਬਕਾਇਦਾ ਅਸੀਂ ਆਪਣਾ ਫਰਜ਼ ਸਮਝਦੇ ਹੋਏ director general of police Chandigarh ਨੂੰ ਇਹਦੀ ਸ਼ਿਕਾਇਤ ਵੀ ਕਰ ਦਿੱਤੀ ਹੈ, ਸਾਰੀਆਂ ਆਡੀਓ ਰਿਕਾਰਡਿੰਗਸ ਵੀ ਦੇ ਦਿੱਤੀਆਂ ਨੇ, ਸਟਿੱਕਰ ਦੀਆਂ ਸਨੈਪਸ ਵੀ ਦੇ ਦਿੱਤੀਆਂ ਨੇ। ਪੁਲਿਸ ਕਿੰਨਾ ਕੁ ਛੇਤੀ ਇਸ ਤੇ ਐਕਸ਼ਨ ਲੈਂਦੀ ਹੈ, ਇਹ ਤੁਸੀਂ ਜ਼ਰੂਰ ਆਪਣੇ ਕਮੈਂਟਸ 'ਚ ਦੱਸਣਾ ਹੈ। ਔਰ ਇਹ ਵੀ ਦੱਸਿਓ ਕਿ ਵਾਕਈ ਹੀ ਅਸੀਂ ਸੋਸ਼ਲੀ ਲੋਕਾਂ ਨੂੰ ਅਵੇਅਰ ਕਰਨ ਦੀ ਆਪਣੀ ਡਿਊਟੀ ਸਹੀ ਅਦਾ ਕੀਤੀ ਹੈ। ਸ਼ਾਇਦ ਕਈਆਂ ਲੱਗੇ ਤੁਹਾਨੂੰ ਕੋਈ ਹੋਰ ਕੋਈ ਖਬਰ ਨਹੀਂ ਲੱਭੀ, ਇਹ ਕੀ ਗੱਲ ਹੈ, ਕੋਈ ਸ਼ਾਇਦ ਠਰਕੀ ਵੀ ਲਿਖੇ ਸਾਨੂੰ ਕਮੈਂਟਾਂ 'ਚ, ਕੋਈ ਕੁਝ ਵੀ ਕਵੇ, ਫਿਰ ਕਵੇ ਦੱਸ ਨਹੀਂ ਰਿਹਾ, ਸ਼ਾਇਦ ਪੰਦਰਾਂ ਸੌ ਗਵਾਤੇ ਹੋਣੇ। ਮੇਰੇ ਨਾਲ ਇੱਦਾਂ ਕੁਝ ਨਹੀਂ ਹੋਇਆ, ਸਿਰਫ ਇੱਕ ਮੇਰਾ ਤਜਰਬਾ ਇੱਦਾਂ ਦਾ ਸੀਗਾ, ਮੈਂ ਸ਼ੇਅਰ ਇਹ ਕੀਤਾ ਕਿ ਲੋਕਾਂ ਨੂੰ, ਖਾਸ ਕਰ ਬੇਰੋਜ਼ਗਾਰਾਂ ਨੂੰ। ਫਿਰ ਮੈਨੂੰ ਪੁੱਛਦੀ ਤੁਸੀਂ ਕੰਮ ਕੀ ਕਰਦੇ ਹੋ, ਮੈਂ ਕਿਹਾ ਜੀ ਬੇਰੋਜ਼ਗਾਰ ਹਾਂ। ਭਾਵ ਉਹਨਾਂ ਦੇ ਇਹੋ ਜਿਹੇ ਬੰਦੇ ਹੀ ਸ਼ਿਕਾਰ ਬਣਾਉਣੇ ਹੁੰਦੇ ਆ। ਤੁਸੀਂ ਬਚ ਕੇ ਰਹੋਗੇ ਤਾਂ ਮੈਂ ਮਿਹਨਤ ਦੀ ਕਮਾਈ ਦੇਖੀਏ, ਅੱਜ ਦੀ ਡੇਟ ਦੇ ਵਿੱਚ ਜੇ ਪੰਦਰਾਂ ਸੌ ਰੁਪਇਆ ਵੀ ਇੱਕ ਦਿਹਾੜੀ 'ਚ ਕਮਾਉਣਾ ਤਾਂ ਬੜੀ ਮਿਹਨਤ ਕਰਨੀ ਪੈਂਦੀ ਹੁੰਦੀ ਹੈ। ਸੋ ਇਸ ਤਰ੍ਹਾਂ ਤੁਸੀਂ ਫੋਨ ਕਾਲ ਦੇ ਚੱਕਰ 'ਚ ਆਪਣੇ ਪੈਸੇ ਨਾ ਲੁਟਾ ਬਹਿਣਾ, ਬਰਬਾਦ ਨਾ ਕਰਨਾ। ਹੋ ਸਕੇ ਜੇ ਤੁਸੀਂ ਇਸ ਦਾ ਸ਼ਿਕਾਰ ਵੀ ਹੋ ਤਾਂ ਅਸੀਂ ਤੁਹਾਨੂੰ ਅਪੀਲ ਕਰਾਂਗੇ ਖੁੱਲ੍ਹ ਕੇ ਸਾਹਮਣੇ ਆਓ, ਇਕੱਠੇ ਹੋ ਕੇ ਸ਼ਿਕਾਇਤ ਦਿਓ ਪੁਲਿਸ ਨੂੰ ਜਿੱਥੇ ਜਿੱਥੇ ਜਿਹਦੇ ਨਾਲ ਵਾਪਰਿਆ, ਤਾਂ ਕਿ ਅਜਿਹਿਆਂ ਨੂੰ ਨੱਥ ਜਿਹੜਾ ਹੈਗਾ ਪਾਈ ਜਾ ਸਕੇ, ਜੋ ਕਿਸੇ ਦੀਆਂ ਨਿੱਜੀ ਜੋ ਕੁਦਰਤੀ ਜ਼ਰੂਰਤਾਂ ਨੇ ਉਹਨੂੰ ਪੂਰਾ ਕਰਨ ਦੇ ਨਾਂ ਤੇ ਐਵੇਂ ਲੁੱਟ ਰਹੀਆਂ ਨੇ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।